ਮਹਿਤਾ ਚੌਂਕ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚੋਂ ਇੱਥੇ ਹਰ ਸਾਲ ਦੀ ਤਰ੍ਹਾਂ ਜੋ ਬਹੁਤ ਹੀ ਨੌਜਵਾਨ ਇੱਥੇ ਬੜੇ ਪਿਆਰ ਦੇ ਨਾਲ ਇੱਥੇ ਜਿਹੜਾ ਵਾ ਹਰ ਸਾਲ ਲੰਗਰ ਲਾਉਂਦੇ ਆ। ਸੋ ਇਸ ਸਾਲ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਮਾੜੀ ਜਿਹੜੀ ਆ ਘਟਨਾ ਹੋਈ ਆ, ਜਿਹੜਾ ਇੱਥੇ ਹੁਣੇ ਹੁਣੇ ਹੀ ਅਜੇ ਕੋਈ 10-15 ਮਿੰਟ ਪਹਿਲਾਂ ਹੀ ਅਜੇ ਜਿਹੜੀ ਗੋਲੀਆਂ ਮਾਰ ਕੇ ਇੱਕ ਨੌਜਵਾਨ ਦੀ ਜਿਹੜੀ ਆ ਮੌਤ ਹੋ ਗਈ ਆ। ਜੋ ਇਹ ਗੁੰਡੇ ਆ ਸ਼ਰੇਆਮ ਜਿਹੜੀਆਂ ਗੋਲੀਆਂ ਵਾ ਚਲਾ ਰਹੇ ਆ, ਇੱਥੇ ਸਾਡੇ ਨੌਜਵਾਨ ਦੀ ਮੌਤ ਹੋ ਗਈ ਆ ਔਰ ਰਸਤੇ 'ਚ ਜਾਂਦੇ ਵੀ ਉਹ ਸਿੱਧੀਆਂ ਗੋਲੀਆਂ ਮਾਰਦੇ ਜਾ ਰਹੇ ਆ। ਇੱਥੇ ਜਿਸ ਤਰ੍ਹਾਂ ਦਾ ਲੰਗਰ ਦੇ ਵਿੱਚ ਭੀੜ ਭੜੱਕਾ ਵਾ, ਅਗਰ ਹੋਰ ਵੀ ਕਿਸੇ ਦੇ ਨੌਜਵਾਨ ਦੇ ਜਾਂ ਬਜ਼ੁਰਗ ਮਾਤਾ ਦੇ ਆਪਣੀ ਬਹੁਤ ਸੇਵਾ ਕਰਨ ਆਏ ਜਿਹੜੇ ਇੱਥੇ ਨੌਜਵਾਨ, ਉਹਨਾਂ ਦੇ ਵੀ ਗੋਲੀ ਲੱਗ ਸਕਦੀ। ਸੋ ਅਸੀਂ ਦਰਖਾਸਤ ਕਰਦੇ ਹਾਂ, ਸਿਫਾਰਿਸ਼ ਕਰਦੇ ਹਾਂ ਆਪਣੀ ਸਰਕਾਰ ਨੂੰ ਵੀ ਤੁਹਾਡੀ ਜਿਹੜੀ ਤੇ ਫੁੱਟਬਾਲ ਖੇਡਦਿਆਂ ਇਨਾਮ ਵੰਡ ਸਮਾਰੋਹ ਦੇ ਵਿੱਚ ਹੁਣੇ ਹੁਣੇ ਜਿਹੜਾ ਵਾ ਇੱਕ ਕੱਲ ਕਤਲ ਹੋਇਆ ਵਾ। ਸੋ ਇੱਥੇ ਲਗਾਤਾਰ ਜਿਹੜੇ ਆ ਇੱਥੇ ਗੋਲੀਆਂ ਚਲਾਈਆਂ ਜਾ ਰਹੀਆਂ ਵਾ, ਲਗਾਤਾਰ ਹੀ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ। ਜਿਹੜੀ ਗਵਰਨਮੈਂਟ ਆ ਉਹ ਕੀ ਕਰ ਰਹੀ ਆ? ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ, ਇਹ ਕਿੱਥੇ ਆ? ਜਿਸ ਤਰ੍ਹਾਂ ਭਗਵੰਤ ਮਾਨ ਕਹਿੰਦੇ ਆ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬੜਾ ਅਸੀਂ ਮਜ਼ਬੂਤ ਕਰਾਂਗੇ, ਪਰ ਇਹ ਕਿਸਾਨਾਂ ਦੇ ਉੱਤੇ ਡਾਂਗਾਂ ਚਲਾਉਣ ਨੂੰ, ਆਮ ਲੋਕਾਂ ਨੂੰ ਫੜਨ ਨੂੰ ਅਤੇ ਨਿਹੱਥਿਆਂ ਦੇ ਉੱਤੇ ਉਹਨਾਂ ਦੀਆਂ ਜ਼ਮੀਨਾਂ ਕਬਜ਼ਾ ਕਰਨ ਨੂੰ ਪੁਲਿਸ ਪ੍ਰਸ਼ਾਸਨ ਤੇ ਜਿਹੜੀ ਆ ਪੰਜਾਬ ਸਰਕਾਰ ਆ ਉਹ ਬੜਾ ਜ਼ੋਰ ਦਿਖਾਉਂਦੀ ਆ। ਪ੍ਰਸ਼ਾਸਨ ਆ ਉਹ ਇਸ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ, ਬਸ ਫੋਟੋਆਂ ਖਿੱਚ ਕੇ ਤੇ ਲਾਸ਼ ਚੁੱਕਣ ਤੱਕ ਹੀ ਜਿਹੜਾ ਵਾ ਮਤਲਬ ਰੱਖਦੇ ਆ। ਹੋਰ ਕੋਈ ਅਜੇ ਤੱਕ ਦੇਖੋ ਕਿ ਇਹੋ ਜਿਹਾ ਜਿਹੜਾ ਗੁੰਡੇ ਪਾਲੇ ਹੋਏ ਗੁੰਡੇ ਆ, ਉਹਨਾਂ ਨੂੰ ਜਿਹੜਾ ਵਾ ਨਹੀਂ ਫੜਿਆ ਜਾ ਰਿਹਾ ਜੀ।
ਕੱਟ ਕਰ ਦੇ, ਕੱਟ ਕਰਕੇ ਸ਼ਾਰਟ।
ਮਹਿੰਗਾ ਸਿੰਘ, ਸਰਪੰਚ ਪਿੰਡ ਚੁੰਗ ਸਾਹਿਬ।
ਤੇ ਕੀ ਘਟਨਾ ਵਾਪਰੀ ਅੱਜ ਤੁਹਾਡੇ ਪਿੰਡ ਚੁੰਗ ਦੇ ਵਿੱਚ?
ਸਾਡੇ ਪਿੰਡ ਜੀ ਅਜੇ ਅਸੀਂ ਲੰਗਰ ਲਾਇਆ ਹੋਲੇ ਮਹੱਲੇ ਸੰਬੰਧ ਵਿੱਚ। ਸਾਡੇ ਪਿੰਡ ਦਾ ਮੁੰਡਾ ਵਿੰਦਰਪਾਲ ਸਿੰਘ ਵਿੱਕੀ ਸਨ of Baldev Singh ਸਾਡੇ ਨਾਲ ਹੀ ਸੇਵਾ ਕਰਨ ਡਿਆ ਸੀ। ਕੋਈ ਗੈਂਗਸਟਰ ਆਏ, ਸੜਕ ਤੇ ਖਲੋਤਾ ਸੀ, ਸਮਾਨ ਦੇਣ ਗਿਆ ਸੀ ਉਹ ਚਾਹ ਦਾ ਆਪਣੇ ਪੌਂਡ ਤੇ ਨਾਲ ਤੇ ਬ੍ਰੈਡ ਦੇਣ, ਤੇ ਉਦੋਂ ਗੈਂਗਸਟਰ ਆਏ, ਉਹਨਾਂ ਨੇ ਤੇ ਦੋ ਮੋਟਰਸਾਈਕਲ ਸੀ ਤੇ ਤਿੰਨ ਤਿੰਨ ਜਣੇ ਬੈਠੇ, ਦੋਵਾਂ ਕੋਲ ਪਿਸਟਲ ਸੀ ਮਗਰ। ਉਹਨਾਂ ਨੇ 20 ਤੋਂ 22 ਫਾਇਰ ਕੀਤੇ, ਪੰਜ ਫਾਇਰ ਸਿੱਧੇ ਵੱਜੇ ਆ, ਦੋ ਲੱਤਾਂ 'ਚ ਵੱਜੇ ਆ ਜੀ। ਉਹ ਮੌਕੇ ਤੇ ਮੌਤ ਹੋ ਗਈ ਆ। ਅਸੀਂ ਤੇ ਇਹੋ ਕਹਾਂਗੇ ਪ੍ਰਸ਼ਾਸਨ ਨੂੰ ਵੀ ਇਹੋ ਜਿਹੇ ਬੰਦੇ ਨੱਥ ਪਾਈ ਜਾਵੇ, ਜਿਹੜੇ ਗੈਂਗਸਟਰ ਉਹਨਾਂ ਨੇ ਗੋਲੀਆਂ ਮਾਰ ਕੇ ਉਹਨਾਂ ਦਾ ਐਨਕਾਊਂਟਰ ਕੀਤਾ ਜਾਵੇ। ਸਰਕਾਰ ਕੋਲ ਇਹੋ ਮੰਗ ਕਰਦੇ ਹਾਂ।
ਕੋਈ ਨਹੀਂ।
ਕੀ ਕਹਿਣਾ ਚਾਹੋਗੇ?
ਬਹੁਤ ਮੰਦਭਾਗੀ ਘਟਨਾ ਹੋਈ ਆ ਤੇ ਸੇਵਾ ਕਰਨ ਦੇ ਹਰ ਸਾਲ ਲੰਗਰ ਲੱਗਦਾ ਇੱਥੇ, ਪਰ ਐਰਕਾਂ ਬਹੁਤ ਮਨ ਦੁਖੀ ਹੋਇਆ ਤੇ ਇਹੋ ਜਿਹਾ ਕੰਮ ਜਿਹੜਾ ਲੰਗਰ 'ਚ ਨਹੀਂ ਹੋਣਾ ਚਾਹੀਦਾ ਤੇ ਬਹੁਤ ਧੱਕਾ ਹੋਇਆ ਸਾਡੇ ਨਾਲ।
ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਕੋਲ ਇਹੋ ਮੰਗ ਆ ਵੀ ਇਹ ਤੇ ਕਾਰਵਾਈ ਕੀਤੀ ਜਾਵੇ, ਕੰਟਰੋਲ ਕੀਤਾ ਜਾਵੇ ਇਹਨਾਂ ਤੇ।
ਲੋਕਾਂ ਦੀ ਸੁਰੱਖਿਆ ਸੰਬੰਧੀ ਕੀ ਕਹਿਣਾ ਚਾਹੋਗੇ?
ਸੁਰੱਖਿਆ ਹੈ ਹੀ ਨਹੀਂ ਤੇ ਸੁਰੱਖਿਆ ਰਹੀ ਨਹੀਂ, ਸੁਰੱਖਿਆ ਵਾਲਾ ਕੰਮ ਖਤਮ ਹੋ ਗਿਆ। ਸੁਰੱਖਿਆ ਹੋਵੇ ਤੇ ਕੰਮ ਹੀ ਨਾ ਹੋਣ। ਹਾਂਜੀ।
ਮਾਰ ਤੋਂ ਸਰਕਾਰ ਕੀ ਕਰਦੀ ਹੋਵੇ ਜੀ?
ਇਹ ਵੇਖੋ ਜੀ ਹੁਣ।
ਉਹ ਕਿਉਂ ਨਹੀਂ ਦੱਸਦੀ ਸਰਕਾਰ ਇਹ ਚੀਜ਼ ਨੂੰ? ਉਹ ਤਾਂ ਕਹਿੰਦੇ ਸੀ ਆਹ ਕਰਤਾ ਸੀ, ਆਹ ਕਰਨ ਦੇ, ਜੇ ਕਰਨ ਦੇ, ਆਹ ਸਵਾਹ ਕਰਨ ਦੇ। ਕੱਲ ਉੱਥੇ ਮਾਰਤਾ, ਅੱਜ ਇੱਥੇ ਮਾਰਿਆ, ਲੰਗਰ ਦੇ ਵਿੱਚ ਆਣ ਕੇ ਮਾਰਤਾ। ਇਹ ਤੋਂ ਵੱਡੀ ਕਾਂਡੂਗਿਰੀ ਵਾਲੀ ਹੋਰ ਕਿਹੜੀ ਗੱਲ ਹੋ ਸਕਦੀ ਸਾਡੇ ਵਾਸਤੇ? ਕੱਲ ਨੂੰ ਸਾਨੂੰ ਘਰਾਂ 'ਚ ਆਣ ਕੇ ਮਾਰ ਦੇਣਗੇ ਸਾਡੇ ਬੱਚਿਆਂ ਨੂੰ, ਹੋਰ ਕੀ ਰਹਿ ਗਿਆ ਸਾਡੇ ਪਿੱਛੇ?
ਇਹ ਤਾਂ
ਆਹ ਬੱਚਾ ਕੱਲ ਵਿਚਾਰਾ ਸੇਵਾ ਕਰਦੇ ਨੂੰ ਮਾਰਤਾ, ਕੱਲ ਨੂੰ ਸਾਨੂੰ ਗੁਰਦੁਆਰੇ 'ਚ ਵੜ ਵੜ ਕੇ ਮਾਰ ਦੇਣਗੇ, ਫੇਰ ਕਿਹੜੀ? ਫਿਰ ਇਹ ਚੀਜ਼ ਤੇ ਠੱਲ ਵੀ ਤਾਂ ਕੋਈ ਪੈਣੀ ਚਾਹੀਦੀ ਹੈ ਨਾ। ਉੱਤੋਂ ਕਹਿ ਰਹੇ ਨੇ ਕੋਠੀਆਂ ਢਾਹ ਤੀਆਂ ਕਰਤੀਆਂ, ਗੰਦ ਸਾਡੇ ਇਲਾਕੇ ਚੋਂ ਕਿਉਂ ਨਹੀਂ ਮੁੱਕਦਾ? ਸਾਡੇ ਇਲਾਕੇ ਚੋਂ ਇਹ ਚੀਜ਼ ਕਿਉਂ ਨਹੀਂ ਮੁੱਕ ਰਹੀ, ਸਾਨੂੰ ਵੀ ਦੱਸੋ। ਸਾਡੇ ਇਲਾਕੇ 'ਚ ਨਸ਼ੇ ਵਾਲਾ ਕੰਮ ਕਿਉਂ ਨਹੀਂ ਮੁੱਕ ਰਿਹਾ? ਸਾਡੇ ਸ਼ਰੇਆਮ ਚੱਲ ਰਿਹਾ, ਲੇਕਿਨ ਕੀ ਕਰ ਰਹੀ ਸਰਕਾਰ, ਸਾਨੂੰ ਪਤਾ ਲੱਗੇ। ਅਸੀਂ ਵੀ ਜਨਤਾ ਵਾਂ ਤੁਹਾਡੀ, ਅਸੀਂ ਵੋਟਾਂ ਪਾਈਆਂ, ਲੇਕਿਨ ਸਾਨੂੰ ਵੀ ਦੱਸੋ ਸਰਕਾਰਾਂ ਤਾਂ ਲੇਕਿਨ ਕੀ ਬਣ ਜਾਂਦੀ। ਵੋਟਾਂ ਕਿਸੇ ਨੇ ਪਾਈਆਂ, ਲੇਕਿਨ ਹੈ ਪੰਜਾਬ ਦੀ ਸਰਕਾਰ, ਉਹਨੇ ਸਾਰਿਆਂ ਨੇ ਵੋਟਾਂ ਦਿੱਤੀਆਂ। ਇਹ ਨਹੀਂ ਅੱਜ ਮੈਂ ਚਲੋ ਕਿਸੇ ਨੂੰ ਦਿੱਤੀਆਂ, ਲੇਕਿਨ ਕੱਲ ਨੂੰ ਜਦ ਚੰਗਾ ਕਰੂ ਸਰਕਾਰ ਤੇ ਕੱਲ ਨੂੰ ਅਸੀਂ ਵੀ ਦੇ ਸਕਦੇ ਹਾਂ। ਲੇਕਿਨ ਇਹ ਸਰਕਾਰ ਵਾਸਤੇ ਕੰਟੂਕਰੀ ਮੈਂ ਸਰਕਾਰ ਨਹੀਂ ਕਹਿ ਸਕਦਾ।
ਸੋ ਇੱਕ ਪਾਸੇ ਚੱਲ ਰਿਹਾ ਹੈ ਯੁੱਧ ਨਸ਼ਿਆਂ ਵਿਰੁੱਧ ਤੇ ਪਰ ਜਿਹੜੀ ਆ ਸਰਕਾਰ ਜੀ ਜਾਗੋ, ਇਹ ਕੀ ਹੋ ਰਿਹਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਿੱਥੇ ਸ਼ਰੇਆਮ ਗੁੰਡਾਗਰਦੀ ਹੋ ਰਹੀ, ਲੁੱਟਾਂ ਖੋਹਾਂ ਹੋ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਉੱਥੇ ਅੱਜ ਹੱਦ ਬੇਇੰਤਹਾ ਹੋ ਗਈ ਕਿ ਜਿੱਥੇ ਲੰਗਰਾਂ ਦੇ ਵਿੱਚ ਲੋਕ ਸੇਵਾ ਕਰ ਰਹੇ, ਲੰਗਰਾਂ ਦੀ ਸੇਵਾ ਕਰਦਿਆਂ ਇੱਕ ਨੌਜਵਾਨ ਦਾ ਕਤਲ ਕਰ ਦੇਣਾ ਅਤੀ ਮੰਦਭਾਗਾ ਹੈ। ਇਹ ਆਮ ਦੇਖ ਸਕਦੇ ਹਾਂ ਕਿ ਲੋਕ ਇਸ ਚੀਜ਼ ਦੀ ਸਾਰੇ ਮੰਗ ਕਰ ਰਹੇ ਨੇ ਕਿ ਅਜਿਹੀ ਕਾਂਡੂਗਿਰੀ, ਜਿਹੜਾ ਇਹੋ ਜਿਹੀਆਂ ਗੱਲਾਂ ਵਾ, ਇਹਨੂੰ ਰੋਕਿਆ ਜਾਵੇ। ਜੇ ਇਹ ਨੌਜਵਾਨਾਂ ਨੂੰ ਇਹੋ ਜਿਹੇ ਗੁੰਡੇ ਅਨਸਰਾਂ ਨੂੰ ਨਾ ਰੋਕਿਆ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਲ ਹੋ ਜਾਵੇਗਾ। ਕੀ ਕਹਿਣਾ ਚਾਹੋਗੇ?
ਅਸੀਂ ਤੇ ਇਹ ਕਹਿੰਦੇ ਆ ਵੀ ਜੇ ਮਾੜੇ ਮਾਹੌਲ ਦੇ ਵਿੱਚ ਇੰਨਾ ਮਾੜਾ ਮਾਹੌਲ ਆਇਆ, ਉਹ ਸਰਕਾਰ ਨੇ ਠੱਲ ਪਾ ਲਈ, ਹੁਣ ਸਰਕਾਰ ਕੋਲ ਠੱਲ ਨਹੀਂ ਪੈਂਦੀ? ਕੀ ਗੱਲ, ਚੌਂਕ ਵਾਲੀ ਪੁਲਿਸ ਸੁੱਤੀ ਆ ਜਾਂ ਕੋਈ ਵੀ ਐਮਐਲਏ ਸੁੱਤੇ ਆ? ਇਹਨਾਂ ਨੂੰ ਕੋਈ ਪਤਾ ਨਹੀਂ ਕੱਲ ਦਾ ਉੱਥੇ ਕਤਲ ਹੋਇਆ? ਕੋਈ ਕਿਸੇ ਤੇ ਇਹਨਾਂ ਨੇ ਸਮੈਕੀਏ ਨੂੰ ਜਾਂ ਕਿਤੇ ਹੋਰ ਜਿਹੜੇ ਸਾਡੇ ਇੱਥੇ ਗੈਂਗਸਟਰ ਵਾ, ਕਿਸੇ ਨੂੰ ਛਾਪਾ ਮਾਰ ਕੇ ਫੜਿਆ ਜਾਂ ਕਿਸੇ ਦੇ ਜਾ ਕੇ ਪਿੰਡ ਛਾਪਾ ਵੱਜਾ?
ਅੱਜ ਕੀ ਕਾਰਵਾਈ ਹੋ ਰਹੀ?
ਕੀ ਕੀਤਾ? ਸਰਕਾਰ ਨੂੰ ਵੀ ਚਾਹੀਦਾ ਵੀ ਇਹਨਾਂ ਨੂੰ, ਇਹਨਾਂ ਦੇ ਰੱਸੇ ਕੱਸਣ, ਜਿਹੜੀਆਂ ਆਪਣੀਆਂ ਪੁਲਿਸ ਲੱਗੀ ਆ, ਜਾਂ ਕੋਈ ਉੱਥੇ ਫੌਜ ਲਾਉਣ ਜਾਂ ਕੋਈ ਹੋਰ ਅਫਸਰ ਲਾਉਣ ਜਿਹੜੇ ਕੰਮ ਕਰਦੇ ਆ। ਜੇ ਨਹੀਂ ਕਰ ਸਕਦੇ ਤਾਂ ਜਵਾਬ ਦੇ ਦੇਣ ਪੰਜਾਬ ਨੂੰ।
ਸੋ ਸਰਕਾਰ ਜੀ, ਲੋਕ ਜਵਾਬ ਮੰਗਦੇ ਨੇ, ਜਵਾਬ ਦਿਓ ਕਿ ਕੀ ਹਾਲਾਤ ਪੈਦਾ ਹੋ ਰਹੇ ਨੇ।